ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਸ਼ੁਰੂ ਕਰਦੇ ਹਾਂ ਕਹਾਣੀ ਦੂਸਰਾ ਪਹਿਲੂਕਹਾਣੀਭਾਗ -4, ਲੇਖਕ ਰਘਵੀਰ ਵੜੈਚ। ਬੁੜੀਆਂ ਨੂੰ ਗਿੱਧਾ ਸਿਖਾਉਂਦੀ ਏਂ ਧੀਏ, ਮੈਂ ਸਭ ਸਮਝ ਰਹੀ ਹਾਂ ਤੂੰ ਕੀ ਕਹਿਣਾ ਚਾਹੁੰਦੀ ਏਂ। ਇਹ ਰਾਹ ਬਹੁਤ ਔਖੇ ਸਿਰੇ ਚੜ੍ਹਦੇ ਨੇ ਧੀਏ। ਇਸ਼ਕ ਦੀਆਂ ਪੌੜੀਆਂ ਚੜ੍ਹਨੀਆਂ ਸੌਖੀਆਂ ਨੇ, ਉਤਰਨੀਆਂ ਬਹੁਤ ਔਖੀਆਂ। ਸੋਚ ਭਲਾਂ, ਤੇਰੇ ਕੋਲੋਂ ਉਸ ਮੁੰਡੇ ਨੂੰ ਕੀ ਮਿਲੂ? ਉਸ ਨੂੰ ਪੜ੍ਹੀਆਂ ਲਿਖੀਆਂ ਆਪਣੇ ਮੇਚ ਦੀਆਂ ਥੋੜ੍ਹੀਆਂ ਨੇ। ਉਹ ਭਲਾਂ ਤੇਰੇ ਪਿੱਛੇ ਕਿਉਂ ਆਇਆ? ਗਰੀਬ ਨੂੰ ਸੁਪਨੇ ਦਿਖਾ ਕੇ ਕੁਰਾਹੇ ਪਾਉਣਾ ਬਹੁਤ ਸੌਖਾ ਹੁੰਦਾ ਹੈ। ਉਹ ਹਾਸਾ ਨਹੀਂ ਹੱਸਣਾ ਚਾਹੀਦਾ ਜਿਸ ਨੂੰ ਯਾਦ ਕਰਕੇ ਸਾਰੀ ਉਮਰ ਰੋਣਾ ਪਵੇ। ਨਹੀਂ ਮਾਂ, ਉਹ ਇਹੋ ਜਿਹਾ ਨਹੀਂ ਹੈ। ਮੇਰਾ ਆਤਮਵੀਰ ਇਹੋ ਜਿਹਾ ਨਹੀਂ ਹੈ। ਉਹ ਜੱਗ ਨਾਲੋਂ ਵੱਖਰਾ ਏ। ਦਿਲਜਾਨ ਮਾਂ ਦੀ ਕਹੀ ਨੂੰ ਅਣਸੁਣਿਆ ਕਰਦੀ ਬੋਲੀ। ਧੀਏ, ਜਾਂ ਰਾਹ ਪੈ ਜਾਣੀਏ ਜਾਂ ਵਾਹ ਪੈ ਜਾਣੀਏ। ਬਚ ਕੇ ਚੱਲੀਏ ਪੁੱਤ। ਇਸ ਦੁਨੀਆਂ ਦੇ ਖਾਣ ਦੇ ਦੰਦ ਹੋਰ, ਦਿਖਾਉਣ ਦੇ ਹੋਰ। ਮਾਂ ਦਿਲਜਾਨ ਦਾ ਸਿਰ ਪਲੋਸਦੀ ਬੋਲੀ। ਆਹ ਸਰਦਾਰਾਂ ਦੇ ਘਰੋਂ ਅਖ਼ਬਾਰ ਵਿੱਚ ਸਮਾਨ ਲਪੇਟ ਕੇ ਲਿਆਈ ਸੀ। ਬੈਠੀ-ਬੈਠੀ ਅਖ਼ਬਾਰ ਦੇਖਣ ਲੱਗੀ ਤਾਂ ਉਸ ਵਿੱਚ ਕਹਾਣੀ ਛਪੀ ਹੈ, ਰਘਵੀਰ ਵੜੈਚ ਦੀ ਲਿਖੀ, ਪੰਮੀ ਭੂਆ। ਜੇ ਸਮਾਂ ਲੱਗਿਆ ਤਾਂ ਇੱਕ ਵਾਰ ਜ਼ਰੂਰ ਪੜ੍ਹ ਲਵੀਂ। ਮੈਂ ਕੁਝ ਨਹੀਂ ਪੜ੍ਹਨਾ, ਦਿਲਜਾਨ ਮੰਜੇ ਉੱਤੇ ਪੈਂਦੀ ਬੋਲੀ। ਸਵੇਰੇ ਸਾਝਰੇ ਉੱਠ ਖੜ੍ਹੀ ਹੈ ਦਿਲਜਾਨ। ਜਲਦੀ-ਜਲਦੀ ਤਿਆਰ ਹੋਈ ਅਤੇ ਮਾਂ ਨੂੰ ਬੋਲੀ, ਚੰਗਾ ਮਾਂ, ਮੈਂ ਚੱਲੀ। ਜਸਪ੍ਰੀਤ ਨੂੰ ਤਾਂ ਆ ਜਾਣ ਦੇ, ਮਾਂ ਬੋਲੀ। ਮੈਂ ਉਸ ਦੇ ਘਰ ਚੱਲੀ ਹਾਂ, ਉੱਧਰ ਦੀ ਉੱਧਰ ਚਲੇ ਜਾਵਾਂਗੀਆਂ। ਦਿਲਜਾਨ ਕਾਹਲੀ-ਕਾਹਲੀ ਪੈਰ ਵਿੱਚ ਜੁੱਤੀ ਪਾ ਕੇ ਦਰਾਂ ਤੋਂ ਬਾਹਰ ਜਾਂਦੀ ਬੋਲੀ। ਦਿਲਜਾਨ ਪਿੰਡ ਵਿੱਚ ਜਸਪ੍ਰੀਤ ਦੇ ਘਰ ਨੂੰ ਜਾ ਰਹੀ ਹੈ। ਰਾਹ ਵਿੱਚ ਸਰਦਾਰਾਂ ਦਾ ਵੱਡਾ ਮੁੰਡਾ ਦਾਰਾ ਆਪਣੇ ਦੋਸਤ ਨਾਲ ਮੋਟਰਸਾਈਕਲ ਉੱਤੇ ਆਉਂਦਾ ਟੱਕਰ ਗਿਆ। ਕੁਝ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਦਾਰੇ ਦਾ। ਕੋਲੋਂ ਲੰਘਦੀ ਦਿਲਜਾਨ ਨੂੰ ਦੇਖ ਕੇ ਦਾਰਾ ਬੋਲਿਆ, ਓਏ, ਆਹ ਸੱਪ ਕੌਣ ਹੈ? ਉਸ ਦੀ ਗੱਲ ਸੁਣ ਕੇ ਦਿਲਜਾਨ ਨੇ ਆਪਣਾ ਮੂੰਹ ਚੁੰਨੀ ਨਾਲ ਢੱਕ ਲਿਆ। ਓਏ, ਇਹ ਤਾਂ ਕਰਤਾਰੋ ਦੀ ਕੁੜੀ ਐ ਦਿਲਜਾਨ, ਦਾਰੇ ਦਾ ਦੋਸਤ ਬੋਲਿਆ। ਲੈ, ਇਹ ਤਾਂ ਸਾਲੀ ਲਾਟ ਵਰਗੀ ਨਿਕਲੀ ਐ। ਮੈਂ ਤਾਂ ਬੜੇ ਸਮੇਂ ਬਾਅਦ ਦੇਖੀ ਐ। ਮੁਸ਼ਕੀ ਪਈ ਐ ਮੇਰੇ ਸਾਲੇ ਦੀ। ਕੇਰਾਂ ਇੱਕ ਵਾਰ ਲੱਤ ਥੱਲੇ ਦੀ ਕੱਢਣੀ ਐ। ਦਾਰਾ ਹਉਕਾ ਭਰਦਾ ਬੋਲਿਆ। ਬਾਈ, ਤੂੰ ਤਾਂ ਹੁਣ ਵਿਆਹਿਆ ਗਿਆ, ਤੇਰਾ ਅਜੇ ਵੀ ਨਹੀਂ ਸਰਦਾ? ਸਾਡੇ ਜੋਗਾ ਵੀ ਕੋਈ ਛੱਡ ਦੇ, ਮੋਟਰਸਾਈਕਲ ਦੇ ਪਿੱਛੇ ਬੈਠਾ ਬੋਲਿਆ ਦਾਰੇ ਦਾ ਦੋਸਤ। ਚੱਲ ਕੋਈ ਨਾ, ਲੱਡੂ ਭੁਰੂਗਾ ਤਾਂ ਦਾਣਾ-ਦਾਣਾ ਸਭ ਨੂੰ ਆਊਗਾ, ਹਾ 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 ਹਾ। ਦਾਰਾ ਗੱਲ ਕਰਕੇ ਉੱਚੀ-ਉੱਚੀ ਹੱਸਦਾ ਬੋਲਿਆ। ਦਿਲਜਾਨ ਜਸਪ੍ਰੀਤ ਦੇ ਘਰ ਪਹੁੰਚ ਕੇ ਬੋਲੀ, ਤੂੰ ਅਜੇ ਤੱਕ ਤਿਆਰ ਨਹੀਂ ਹੋਈ? ਜਲਦੀ ਤਿਆਰ ਹੋ ਜਾ, ਦੇਖ ਕਿਤੇ ਉਹ ਚੌਂਕ ਵਿੱਚ ਆ ਕੇ ਮੁੜ ਨਾ ਜਾਵੇ। ਜੇ ਤੈਂ ਮੈਨੂੰ ਲੇਟ ਕਰ ਦਿੱਤਾ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ, ਹਾਂ। ਜਸਪ੍ਰੀਤ ਹੱਸਦੀ ਹੋਈ ਬੋਲੀ।
ਵਾਹ ਨੀ ਮੇਰੀਏ ਬਿੱਲੀਏ, ਬੜੀ ਜਲਦੀ ਰੰਗ ਬਦਲ ਲਿਆ। ਹੁਣ ਸਾਡੀ ਤਾਂ ਕੋਈ ਕਦਰ ਹੀ ਨਹੀਂ ਰਹਿ ਗਈ। ਦੋਵੇਂ ਜਾ ਪਹੁੰਚੀਆਂ ਹਨ ਚੌਂਕ ਵਿੱਚ। ਹਰ ਉੱਚੇ ਲੰਮੇ ਪੱਗ ਵਾਲੇ ਗੱਭਰੂ ਦਾ ਭੁਲੇਖਾ ਪੈ ਰਿਹਾ ਹੈ ਦਿਲਜਾਨ ਨੂੰ। ਉਸ ਦੇ ਦਿਲ ਦੀ ਧੜਕਣ ਤੇਜ਼ ਹੋਈ ਪਈ ਹੈ। ਤਲੀਆਂ ਉੱਤੇ ਪਸੀਨਾ ਆਇਆ ਹੋਇਆ ਹੈ। ਅੱਜ ਉਹ ਅਜੇ ਤੱਕ ਕਿਉਂ ਨਹੀਂ ਆਇਆ? ਦਿਲਜਾਨ ਅੱਡੀਆਂ ਚੁੱਕ ਕੇ ਆਉਂਦੇ ਰਾਹ ਵੱਲ ਦੇਖਦੀ ਬੋਲੀ। ਆਪਾਂ ਹੀ ਜਲਦੀ ਪਹੁੰਚ ਗਈਆਂ, ਅਗਲਾ ਵਕਤ ਸਿਰ ਆਊ। ਸਾਰੇ ਤੇਰੇ ਵਰਗੇ ਝੱਲੇ ਥੋੜ੍ਹੀ ਨਾ। ਜਿਵੇਂ ਹੀ ਗੱਲਾਂ ਕਰਦੀ ਜਸਪ੍ਰੀਤ 'ਤੇ ਆਤਮਬੀਰ ਨਿਗਾਹ ਪਿਆ, ਉਹ ਬੋਲੀ। ਲੈ ਆਹ ਤਾਂ ਕਮਾਲ ਹੋ ਗਈ, ਅੰਨ੍ਹੇ ਨੂੰ ਕੋਹੜੀ ਸੌ ਕੋਹ ਦਾ ਬਗਲ ਪਾ ਕੇ ਮਿਲ ਗਿਆ। ਇਹ ਮਹਾਰਾਜ ਵੀ ਅੱਜ ਸਾਝਰੇ ਹੀ ਚੌਂਕ ਵਿੱਚ ਤੁਰੇ ਫਿਰ ਰਹੇ ਨੇ। ਕਿੱਥੇ, ਕਿੱਥੇ, ਨਾਲੇ ਖ਼ਬਰਦਾਰ ਜੇ ਮੇਰੇ ਆਤਮਬੀਰ ਨੂੰ ਅੰਨ੍ਹਾ ਕੋਹੜੀ ਕਿਹਾ ਤਾਂ। ਦਿਲਜਾਨ ਆਤਮਬੀਰ ਲਈ ਅਥਾਹ ਪਿਆਰ ਜ਼ਾਹਿਰ ਕਰਦੀ ਬੋਲੀ। ਕੱਲ੍ਹ ਦੀ ਭੂਤਨੀ ਸਿਵਿਆਂ ਵਿੱਚ ਅੱਧ, ਜਾਣ ਪਹਿਚਾਣ ਤੇ ਮੇਰਾ ਆਤਮਬੀਰ। ਜੁੰਮਾ ਜੁੰਮਾ ਦੋ ਦਿਨ ਦੀ ਐਨੀ ਤੇਜ਼ ਨਾ ਚੱਲ ਯਾਰ, ਕਿਤੇ ਠੋਕਰ ਨਾ ਲੱਗ ਜਾਵੇ। ਜਸਪ੍ਰੀਤ ਸਮਝਾਉਂਦੀ ਬੋਲੀ। ਕਹਿੰਦੇ ਹੁੰਦੇ ਇਸ਼ਕ ਅੰਨ੍ਹਾ ਹੁੰਦਾ, ਉਹ ਇਸ਼ਕ ਨਹੀਂ ਹੋ ਸਕਦਾ ਜਿਹੜਾ ਸੋਚਦਾ ਵਿਚਾਰਦਾ ਹੋਵੇ। ਆਤਮਬੀਰ ਨੂੰ ਆਉਂਦਿਆਂ ਦੇਖ ਦਿਲਜਾਨ ਆਪਣੇ ਆਪ ਨੂੰ ਰੋਕ ਨਾ ਸਕੀ। ਜਸਪ੍ਰੀਤ ਨੂੰ ਉੱਥੇ ਹੀ ਛੱਡ ਕੇ ਭੱਜ ਕੇ ਆਤਮਬੀਰ ਕੋਲ ਚਲੀ ਗਈ। ਜਿਵੇਂ ਹੀ ਭੱਜ ਕੇ ਦਿਲਜਾਨ ਆਤਮਬੀਰ ਕੋਲ ਗਈ, ਪਿੱਛੇ ਖੜ੍ਹੀ ਜਸਪ੍ਰੀਤ ਬੋਲੀ, ਇਹ ਕੁੜੀ ਵੀ ਨਾ। ਦਿਲਜਾਨ ਆਤਮਬੀਰ ਕੋਲ ਪਹੁੰਚਣ ਸਾਰ ਬੋਲੀ, ਹੈਲੋ, ਕੀ ਤੁਹਾਡਾ ਵੀ ਉਹੀ ਹਾਲ ਹੈ ਜੋ ਮੇਰਾ ਹੈ? ਤੁਸੀਂ ਵੀ ਅੱਜ ਬਹੁਤ ਜਲਦੀ ਆ ਗਏ। ਮੈਂ ਤਾਂ ਅੱਜ ਸਾਰੀ ਰਾਤ ਨਹੀਂ ਸੁੱਤੀ, ਡਰ ਸੀ ਕਿਤੇ ਲੇਟ ਨਾ ਹੋ ਜਾਵਾਂ, ਕਿਤੇ ਤੁਸੀਂ ਆ ਕੇ ਚਲੇ ਨਾ ਜਾਵੋ। ਆਤਮਬੀਰ ਆਪਣਾ ਹਾਸਾ ਰੋਕਦਾ ਬੋਲਿਆ, ਨਹੀਂ ਨਹੀਂ, ਮੇਰੇ ਨਾਲ ਇਹੋ ਜਿਹਾ ਕੁਝ ਵੀ ਨਹੀਂ। ਮੇਰੀ ਤਾਂ ਅੱਜ ਕਲਾਸ ਜਲਦੀ ਸੀ, ਮੈਂ ਤਾਂ ਇਸ ਕਰਕੇ ਜਲਦੀ ਆ ਗਿਆ। ਝੂਠੇ, ਦੱਸੋ ਨਾ ਤੁਹਾਡੀ ਰਾਤ ਕਿਵੇਂ ਲੰਘੀ? ਆਤਮਬੀਰ ਹੈਰਾਨ ਹੈ, ਦਿਲਜਾਨ ਕਿਵੇਂ ਉਸ ਉੱਤੇ ਹੱਕ ਜਤਾ ਰਹੀ ਹੈ। ਦਿਲਜਾਨ ਅੱਗੇ ਬੋਲੀ, ਨਾਲੇ ਨਾ ਮੈਂ ਤੁਹਾਡੇ ਬਾਰੇ ਆਪਣੀ ਮਾਂ ਨੂੰ ਦੱਸ ਦਿੱਤਾ। ਕੀ? ਹਾ ਹਾ ਹਾ, ਕੀ ਦੱਸਿਆ ਤੁਸੀਂ? ਆਤਮਬੀਰ ਦਿਲਜਾਨ ਵੱਲ ਦੇਖਦਾ ਬੋਲਿਆ। ਮੈਂ ਦੱਸ ਦਿੱਤਾ ਮਾਂ ਨੂੰ ਕਿ ਤੁਸੀਂ ਬਹੁਤ ਚੰਗੇ ਹੋ। ਦਿਲਜਾਨ ਸਿਰ ਉੱਤੇ ਲਈ ਚੁੰਨੀ ਦੇ ਪੱਲੇ ਵਿੱਚ ਦੀ ਆਤਮਬੀਰ ਨੂੰ ਤੱਕਦੀ ਬੋਲੀ। ਫਿਰ ਮਾਂ ਜੀ ਨੇ ਕੀ ਕਿਹਾ? ਗੁੱਸੇ ਨਹੀਂ ਹੋਏ ਤੁਹਾਨੂੰ? ਆਤਮਬੀਰ ਦਿਲਜਾਨ ਨੂੰ ਸਵਾਲ ਕਰਦਾ ਬੋਲਿਆ। ਹੋਈ ਨਾ, ਉਹ ਕਹਿੰਦੀ ਕਿ ਕੁਝ ਨਹੀਂ ਰੱਖਿਆ ਇਹਨਾਂ ਗੱਲਾਂ ਵਿੱਚ। ਇਹਨਾਂ ਵਿੱਚ ਖੁਸ਼ੀ ਘੱਟ ਅਤੇ ਦੁੱਖ ਜ਼ਿਆਦਾ ਮਿਲਦੇ ਹਨ। ਨਾਲੇ ਉਹ ਕਹਿੰਦੀ ਕਿ ਆਸ਼ਿਕ ਮਿਜ਼ਾਜ ਲੋਕ ਧੋਖੇਬਾਜ਼ ਹੁੰਦੇ ਨੇ। ਇਸ਼ਕ ਦੀ ਆੜ ਵਿੱਚ ਉਹਨਾਂ ਦਾ ਮਕਸਦ ਹੋਰ ਹੁੰਦਾ ਹੈ। ਦਿਲਜਾਨ ਦਾ ਭੋਲਾਪਣ ਆਤਮਬੀਰ ਨੂੰ ਬਹੁਤ ਪਸੰਦ ਆਇਆ। ਆਤਮਬੀਰ ਬੋਲਿਆ, ਠੀਕ ਹੀ ਤਾਂ ਕਹਿੰਦੇ ਨੇ ਮਾਂ ਜੀ।
ਨਹੀਂ ਨਹੀਂ, ਮੈਂ ਮਾਂ ਨੂੰ ਕਿਹਾ, ਉਹ ਹੋਰ ਹੋਣਗੇ ਜੋ ਧੋਖੇਬਾਜ਼ ਹੋਣ, ਪਰ ਆਤਮਵੀਰ ਇਸ ਤਰ੍ਹਾਂ ਦੇ ਨਹੀਂ ਹਨ। ਮੈਂ ਠੀਕ ਕਿਹਾ ਨਾ? ਮਾਂ ਕਹਿਣ ਲੱਗੀ, ਬਚ ਕੇ ਧੀਏ, ਆਤਮਵੀਰ ਨੂੰ ਪੜ੍ਹੀਆਂ ਲਿਖੀਆਂ ਆਪਣੇ ਮੇਚ ਦੀਆਂ ਥੋੜ੍ਹੀਆਂ ਨੇ। ਦਿਲਜਾਨ ਮਾਂ ਵੱਲੋਂ ਕੀਤੀ ਸ਼ੰਕਾ ਦੁਹਰਾ ਰਹੀ ਹੈ। ਦਰੁਸਤ ਹੀ ਤਾਂ ਕਿਹਾ ਮਾਂ ਜੀ ਨੇ, ਪਰ ਮੇਰੀ ਇਸ ਸੋਚ ਪਿੱਛੇ ਮੇਰੀ ਮਾਂ ਦੀ ਸੋਚ ਹੈ। ਤੁਹਾਡੇ ਕੋਲ ਸਮਾਂ ਹੈ, ਮੈਂ ਤੁਹਾਨੂੰ ਪੂਰੀ ਗੱਲ ਦੱਸਣਾ ਚਾਹੁੰਦਾ ਹਾਂ। ਆਤਮਵੀਰ ਦਿਲਜਾਨ ਨੂੰ ਸਾਰੀ ਗੱਲ ਸ਼ੁਰੂ ਤੋਂ ਦੱਸਣਾ ਚਾਹੁੰਦਾ ਹੈ। ਜੀ ਜੀ, ਰਾਤ ਪਾਰਟੀ ਕਰਕੇ ਅੱਜ ਤਾਂ ਸਾਡੀ ਛੁੱਟੀ ਹੈ। ਦਿਲਜਾਨ ਜਲਦੀ ਦੇਣੀ ਬੋਲੀ। ਚਲੋ ਫਿਰ ਚੱਲ ਕੇ ਕਿਤੇ ਬਹਿੰਦੇ ਹਾਂ। ਜਾ ਕੇ ਤਿੰਨੋਂ ਜਣੇ ਕਾਲਜ ਦੇ ਬਾਹਰ ਬਣੀ ਕੰਟੀਨ ਵਿੱਚ ਬੈਠ ਗਏ। ਖਾਣ ਪੀਣ ਲਈ ਸਮਾਨ ਲਿਆ ਅਤੇ ਆਤਮਵੀਰ ਦੱਸਣ ਲੱਗਿਆ। ਦਿਲਜਾਨ, ਮੇਰੇ ਪਿਤਾ ਜੀ ਮਿਲਟਰੀ ਵਿੱਚ ਮੇਜਰ ਸਨ। ਮੇਰੇ ਮਾਤਾ ਜੀ ਟੀਚਰ। ਬਹੁਤ ਖੁਸ਼ੀਆਂ ਸਨ ਸਾਡੇ ਘਰ ਵਿੱਚ। ਮੈਂ 8 ਸਾਲਾਂ ਦਾ ਸੀ ਜਦੋਂ ਕਾਰਗਿਲ ਦੀ ਲੜਾਈ ਲੱਗੀ। ਮੇਰੇ ਪਿਤਾ ਜੀ ਆਪਣੀ ਪਲਟਨ ਨਾਲ ਸਰਹੱਦ ਉੱਤੇ ਡਟੇ ਹੋਏ ਸਨ। ਉਹ ਬਹੁਤ ਵਤਨ ਪ੍ਰਸੂਤ ਸਨ। ਸਾਨੂੰ ਸਾਰਿਆਂ ਨੂੰ ਉਮੀਦ ਸੀ ਕਿ ਉਹ ਜੰਗ ਜਿੱਤ ਕੇ ਪਰਤਣਗੇ, ਪਰ ਹੋਇਆ ਉਹ ਜੋ ਮਾਲਕ ਨੂੰ ਮਨਜ਼ੂਰ ਸੀ। ਉਹ ਲੜਾਈ ਲੜਦੇ ਸ਼ਹੀਦ ਹੋ ਗਏ। ਜਦੋਂ ਇਹ ਗੱਲ ਮਾਂ ਨੂੰ ਪਤਾ ਚੱਲੀ ਤਾਂ ਉਹ ਬਹੁਤ ਰੋਈ। ਉਸ ਤੋਂ ਬਾਅਦ ਉਹਨਾਂ ਦੀ ਸਦਮੇ ਨਾਲ ਆਵਾਜ਼ ਚਲੀ ਗਈ। ਆਵਾਜ਼ ਜਾਣ ਕਰਕੇ ਉਹਨਾਂ ਨੂੰ ਨੌਕਰੀ ਤੋਂ ਅਸਤੀਫਾ ਦੇਣਾ ਪਿਆ। ਪਿਤਾ ਜੀ ਦੀ ਮੌਤ ਤੋਂ ਬਾਅਦ ਭਾਵੇਂ ਘਰ ਵਿੱਚ ਕੋਈ ਤੰਗੀ ਨਹੀਂ ਸੀ, ਦੋ ਦੋ ਪੈਨਸ਼ਨਾਂ ਆਉਂਦੀਆਂ ਸਨ, ਪਰ ਪਿਤਾ ਜੀ ਦੇ ਜਾਣ ਨਾਲ ਅਤੇ ਮਾਂ ਦੇ ਚੁੱਪ ਹੋਣ ਨਾਲ ਘਰ ਵਿੱਚ ਸੰਨਾਟਾ ਛਾ ਗਿਆ। ਗੱਲ ਕਰਦੇ ਆਤਮਵੀਰ ਦੇ ਹੰਝੂ ਵਹਿ ਤੁਰੇ। ਦਿਲਜਾਨ ਆਤਮਵੀਰ ਦਾ ਹੱਥ ਆਪਣੇ ਹੱਥਾਂ ਵਿੱਚ ਫੜੀ ਬੈਠੀ ਹੈ। ਫਿਰ ਇਸ ਖਾਮੋਸ਼ੀ ਨੂੰ ਤੋੜਨ ਦਾ ਮਾਂ ਨੇ ਹੱਲ ਲੱਭ ਲਿਆ। ਉਹ ਮੇਰੇ ਨਾਲ ਹਰ ਗੱਲ ਲਿਖ ਕੇ ਕਰਦੀ ਹੈ। ਪਿਤਾ ਜੀ ਦੇ ਜਾਣ ਬਾਅਦ ਮਾਂ ਨੇ ਆਪਣੇ ਆਪ ਨੂੰ ਸੰਭਾਲਿਆ। ਜ਼ਿੰਦਗੀ ਦੇ ਹਰ ਮੁਕਾਮ ਉੱਤੇ ਉਸਨੇ ਮਾਂ ਅਤੇ ਬਾਪ ਦੋਵਾਂ ਦਾ ਫਰਜ਼ ਅਦਾ ਕੀਤਾ। ਮੈਨੂੰ ਕਦੇ ਪਿਤਾ ਜੀ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਮਾਂ ਦੀ ਸੋਚ ਦੁਨੀਆ ਨਾਲ ਬਹੁਤ ਅਲੱਗ ਹੈ। ਥੋੜ੍ਹੇ ਦਿਨ ਹੋਏ ਜਦੋਂ ਮੈਨੂੰ ਨੌਕਰੀ ਮਿਲੀ ਤਾਂ ਮਾਂ ਨੇ ਮੈਨੂੰ ਲਿਖ ਕੇ ਕਿਹਾ ਕਿ ਹੁਣ ਤੂੰ ਵਿਆਹ ਕਰਵਾ ਲੈ, ਘਰ ਵਿੱਚ ਨਵਾਂ ਜੀਅ ਆਉਣ ਨਾਲ ਰੌਣਕ ਹੋ ਜਾਵੇਗੀ। ਪਰ ਉਸਨੇ ਨਾਲ ਹੀ ਇੱਕ ਗੱਲ ਹੋਰ ਲਿਖੀ। ਮਾਂ ਨੇ ਲਿਖਿਆ, ਆਤਮਵੀਰ, ਤੇਰਾ ਵਿਆਹ ਕੁਝ ਅਲੱਗ ਹੋਣਾ ਚਾਹੀਦਾ ਹੈ। ਤੂੰ ਕਿਸੇ ਐਸੀ ਕੁੜੀ ਨਾਲ ਵਿਆਹ ਕਰਵਾ ਜੋ ਨੇਕ ਹੋਵੇ, ਖੂਬਸੂਰਤ ਹੋਵੇ, ਪਰ ਜ਼ਰੂਰਤਮੰਦ ਹੋਵੇ। ਤੇਰੇ ਨਾਲ ਵਿਆਹ ਕਰਵਾ ਕੇ ਜਿਸ ਦੀ ਜ਼ਿੰਦਗੀ ਬਦਲ ਜਾਵੇ। ਮੈਂ ਉਸੇ ਦਿਨ ਤੋਂ ਕਿਸੇ ਜ਼ਰੂਰਤਮੰਦ ਅਤੇ ਗੈਰਤਮੰਦ ਦੀ ਤਲਾਸ਼ ਵਿੱਚ ਸੀ। ਫਿਰ ਇਸ ਤਲਾਸ਼ ਦਾ ਅਖੀਰ ਹੋ ਗਿਆ ਜਦੋਂ ਮੈਂ ਤੈਨੂੰ ਦੇਖਿਆ। ਮੈਨੂੰ ਲੱਗਿਆ ਤੇਰੇ ਵਿੱਚ ਉਹ ਹਰ ਗੱਲ ਹੈ ਜਿਸ ਦੀ ਮੈਨੂੰ ਤਲਾਸ਼ ਹੈ। ਸੱਚੀਂ ਤੁਸੀਂ ਸੱਚੀਂ ਮੇਰੇ ਨਾਲ ਵਿਆਹ ਕਰੋਗੇ? ਇਹ ਗੱਲ ਸੁਣ ਕੇ ਦਿਲਜਾਨ ਦੀਆਂ ਅੱਖਾਂ ਭਰ ਆਈਆਂ। ਕਰੋਗੇ ਨਹੀਂ, ਇਸੇ ਹਫ਼ਤੇ ਮੈਂ ਆਪਣੀ ਮਾਂ ਨੂੰ ਲੈ ਕੇ ਤੁਹਾਡੇ ਘਰ ਆਵਾਂਗਾ। ਤੁਹਾਡੇ ਮਾਤਾ-ਪਿਤਾ ਨਾਲ ਗੱਲ ਕਰਕੇ ਅਗਲੇ ਦਿਨ ਹੀ ਗੁਰੂ ਘਰ ਜਾ ਕੇ ਲਾਵਾਂ ਲੈ ਲਵਾਂਗੇ।
ਆਤਮਵੀਰ ਜੇਬ ਵਿੱਚੋਂ ਰੁਮਾਲ ਕੱਢ ਕੇ ਅੱਖਾਂ ਸਾਫ਼ ਕਰਦਾ ਬੋਲਿਆ, "ਨਹੀਂ ਨਹੀਂ, ਤੁਸੀਂ ਘਰ ਨਾ ਆਉਣਾ। ਸਾਡਾ ਘਰ ਤਾਂ ਬਹੁਤ ਛੋਟਾ ਹੈ। ਮੇਰੇ ਪਿਤਾ ਜੀ ਨਹੀਂ ਹਨ। ਕਮਾਉਣ ਵਾਲਾ ਘਰ ਵਿੱਚ ਕੋਈ ਨਹੀਂ ਹੈ। ਇਸੇ ਮਜਬੂਰੀ ਵੱਸ ਤਾਂ।" ਆਤਮਵੀਰ ਦਿਲਜਾਨ ਦੇ ਮੂੰਹ ਉੱਤੇ ਉਂਗਲ ਰੱਖਦਾ ਬੋਲਿਆ, "ਕੁਝ ਦੱਸਣ ਦੀ ਲੋੜ ਨਹੀਂ ਹੈ। ਮੈਂ ਸਭ ਪਤਾ ਕਰ ਲਿਆ ਹੈ। ਉਹ ਸਭ ਹੁਣ ਕੱਲ੍ਹ ਦੀ ਗੱਲ ਹੈ। ਤੁਹਾਡੇ ਅਤੀਤ ਦਾ ਪਰਛਾਵਾਂ ਮੈਂ ਤੁਹਾਡੀ ਆਉਣ ਵਾਲੀ ਜ਼ਿੰਦਗੀ ਉੱਤੇ ਨਹੀਂ ਦੇਖਣਾ ਚਾਹੁੰਦਾ। ਭੁੱਲ ਜਾਓ ਉਹ ਸਭ ਕੁਝ। ਮੈਂ ਸਭ ਕੁਝ ਬਹੁਤ ਜਲਦੀ ਬਦਲ ਦੇਵਾਂਗਾ।" ਆਤਮਵੀਰ ਘੜੀ ਵੱਲ ਦੇਖਦਾ ਬੋਲਿਆ, "ਓ ਤੇਰੀ, ਮੈਂ ਤਾਂ ਗੱਲਾਂ ਕਰਦਾ ਲੇਟ ਹੋ ਗਿਆ।" ਜਿਵੇਂ ਹੀ ਆਤਮਵੀਰ ਜਾਣ ਲੱਗਿਆ, ਦਿਲਜਾਨ ਨੂੰ ਸਮਝ ਨਹੀਂ ਆ ਰਹੀ ਉਹ ਕੀ ਕਹੇ। ਉਹ ਆਤਮਵੀਰ ਨੂੰ ਜੱਫੀ ਪਾਉਂਦੀ ਬੋਲੀ, "ਰੱਬ ਵਰਗੇ ਇਨਸਾਨ ਹੁੰਦੇ ਨੇ ਸੁਣਦੇ ਹੁੰਦੇ ਸੀ। ਅੱਜ ਤੁਹਾਨੂੰ ਦੇਖ ਕੇ ਯਕੀਨ ਹੋ ਗਿਆ। ਹੁਣ ਮੈਂ ਇੱਕ ਪਲ ਵੀ ਤੁਹਾਡੇ ਬਗੈਰ ਨਹੀਂ ਰਹਿ ਸਕਦੀ। ਜਲਦੀ-ਜਲਦੀ ਲੈ ਜਾਓ ਮੈਨੂੰ।" ਅਗਲੇ ਦਿਨ ਦਿਲਜਾਨ ਨੂੰ ਮਿਲਾਉਣ ਲਈ ਆਤਮਵੀਰ ਆਪਣੀ ਮਾਂ ਨੂੰ ਲੈ ਕੇ ਆਇਆ। ਕਰਤਾਰੋ ਨੂੰ ਸਮਝ ਨਹੀਂ ਆ ਰਹੀ ਉਹ ਉਹਨਾਂ ਨੂੰ ਕਿੱਥੇ ਬਿਠਾਏ। ਖੁਸ਼ੀ ਵਿੱਚ ਖੀਵਾ ਹੋਈ ਉਹ ਵਾਰ-ਵਾਰ ਆਤਮਵੀਰ ਦਾ ਸਿਰ ਪਲੋਸੀ ਜਾਂਦੀ ਹੈ, ਅਸੀਸਾਂ ਦੇ ਰਹੀ ਹੈ, ਕਦੇ ਹੱਸ ਪੈਂਦੀ ਹੈ, ਕਦੇ ਹੰਝੂ ਕੇਰਨ ਲੱਗ ਪੈਂਦੀ ਹੈ। ਆਤਮਵੀਰ ਦੀ ਮਾਂ ਨੇ ਕਾਪੀ ਉੱਤੇ ਕੁਝ ਲਿਖਿਆ ਅਤੇ ਆਤਮਵੀਰ ਨੇ ਪੜ੍ਹ ਕੇ ਸੁਣਾਇਆ। "ਅਸੀਂ ਕੱਲ੍ਹ ਨੂੰ ਆਵਾਂਗੇ ਅਤੇ ਦਿਲਜਾਨ ਨੂੰ ਵਿਆਹ ਕੇ ਲੈ ਜਾਵਾਂਗੇ। ਬਿਲਕੁਲ ਸਾਦਾ ਵਿਆਹ ਕਰਨਾ ਹੈ। ਆਤਮਵੀਰ, ਤੂੰ ਦਿਲਜਾਨ ਨੂੰ ਬਾਜ਼ਾਰ ਲੈ ਜਾ ਅਤੇ ਦਿਲਜਾਨ ਨੂੰ ਉਹ ਸਭ ਕੁਝ ਲੈ ਕੇ ਦੇ ਜੋ ਵਹੁਟੀ ਨੂੰ ਚਾਹੀਦਾ ਹੁੰਦਾ ਹੈ। ਆਪਣੇ ਲਈ ਵੀ ਸਿਹਰਾ ਲੈ ਆਵੀਂ। ਵਾਹਿਗੁਰੂ ਭਲੀ ਕਰੇ।" ਜਿਵੇਂ ਹੀ ਆਤਮਵੀਰ, ਦਿਲਜਾਨ ਅਤੇ ਆਤਮਵੀਰ ਦੀ ਮਾਂ ਮੁੜੇ, ਕਰਤਾਰੋ ਬੋਲੀ, "ਜੱਗਿਆ, ਤੇਰੀ ਨੇਕੀ ਕਰੀ ਸਾਹਮਣੇ ਆ ਗਈ। ਵਾਹਿਗੁਰੂ ਨੇ ਮੇਰੀ ਸੁਣ ਲਈ। ਉਹ ਸੋਹਣੇ ਨੇ ਸੋਨੇ ਦੀ ਕਲਮ ਨਾਲ ਲੇਖ ਲਿਖੇ ਨੇ ਸਾਡੀ ਧੀ ਦੇ। ਮਾਂ ਵਾਰੀ ਜਾਵੇ।" ਦਿਲਜਾਨ ਅਤੇ ਆਤਮਵੀਰ ਬਾਜ਼ਾਰ ਪਹੁੰਚੇ ਤਾਂ ਆਤਮਵੀਰ ਨੇ ਸਭ ਤੋਂ ਪਹਿਲਾਂ ਦਿਲਜਾਨ ਨੂੰ ਮੋਬਾਈਲ ਫੋਨ ਲੈ ਕੇ ਦਿੱਤਾ। "ਮੇਰੀ ਜਾਨ, ਜਦੋਂ ਮੈਨੂੰ ਕਾਲਜ ਵਿੱਚ ਤੇਰੀ ਯਾਦ ਆਇਆ ਕਰੂ ਤਾਂ ਗੱਲ ਕਰਨ ਲਈ ਵੀ ਕੁਝ ਚਾਹੀਦਾ ਕਿ ਨਹੀਂ? ਇਹ ਜਨਾਬ ਮੇਰੇ ਵੱਲੋਂ ਆਪ ਜੀ ਨੂੰ ਪਹਿਲਾ ਤੋਹਫ਼ਾ।" ਫਿਰ ਉਹਨਾਂ ਨੇ ਲਹਿੰਗਾ ਸ਼ੇਰਵਾਨੀ ਲਈ ਅਤੇ ਦਿਲਜਾਨ ਨੇ ਹਾਰ ਸ਼ਿੰਗਾਰ ਦਾ ਬਹੁਤ ਸਮਾਨ ਖਰੀਦਿਆ। "ਮੈਂ ਤੁਹਾਡਾ ਨਾਮ ਹਥੇਲੀ ਉੱਤੇ ਲਿਖਵਾ ਕੇ ਮਹਿੰਦੀ ਵੀ ਲਗਵਾਉਣੀ ਹੈ," ਦਿਲਜਾਨ ਬੋਲੀ। "ਜੀ ਹਜ਼ੂਰ ਤਾਬੇਦਾਰ," ਆਤਮਵੀਰ ਬੋਲਿਆ। "Love you, love you, love you. ਇਹ ਮੇਰੇ ਵੱਲੋਂ ਆਪ ਜੀ ਨੂੰ ਪਹਿਲਾ ਤੋਹਫ਼ਾ," ਦਿਲਜਾਨ ਬੋਲੀ। ਜਿਵੇਂ ਹੀ ਆਤਮਵੀਰ, ਦਿਲਜਾਨ, ਆਤਮਵੀਰ ਦੀ ਮਾਂ ਘਰੋਂ ਬਾਹਰ ਨਿਕਲੇ, ਆਤਮਵੀਰ ਅਤੇ ਦਿਲਜਾਨ ਨੂੰ ਇਕੱਠੇ ਤੁਰੇ ਜਾਂਦਿਆਂ ਨੂੰ ਦੇਖ ਕੇ ਕਰਤਾਰੋ ਦੀਆਂ ਅੱਖਾਂ ਭਰ ਆਈਆਂ। ਉਹ ਮਨ ਹੀ ਮਨ ਤੁਰੇ ਜਾਂਦਿਆਂ ਦੀਆਂ ਨਜ਼ਰਾਂ ਉਤਾਰਦੀ ਰਹੀ।
ਫਿਰ ਉਹ ਜੱਗੇ ਨੂੰ ਯਾਦ ਕਰਦੀ ਬੋਲੀ, "ਜੱਗਿਆ, ਅੱਜ ਸੱਚੀਂ ਕੀੜੇ ਦੇ ਘਰੇ ਨਰੈਣ ਆਏ ਸੀ। ਵੇ ਤੇਰੀਆਂ ਕੀਤੀਆਂ ਨੇਕੀਆਂ ਨੂੰ ਅੱਜ ਬੂਰ ਪੈ ਗਿਆ। ਵਾਹਿਗੁਰੂ ਨੇ ਆਪ ਆ ਕੇ ਮੈਨੂੰ ਗਰੀਬੜੀ ਨੂੰ ਕੱਜਿਆ ਏ। ਉਸ ਸੋਹਣੇ ਨੇ ਸੋਨੇ ਦੀ ਕਲਮ ਨਾਲ ਲੇਖ ਲਿਖੇ ਨੇ ਸਾਡੀ ਲਾਡੋ ਰਾਣੀ ਦੇ।" ਫੇਰ ਕੁਝ ਦੇਰ ਬਾਅਦ ਉਹ ਪਤਾ ਨਹੀਂ ਕਦੋਂ ਗਰੀਬੜੀ ਦੇ ਗੀਤ ਗਾਉਣ ਲੱਗ ਪਈ। ਆਪਣੇ ਗੀਤਾਂ ਵਿੱਚ ਵੀ ਸਭ ਤੋਂ ਪਹਿਲਾਂ ਉਸਨੇ ਉਸ ਅਕਾਲ ਪੁਰਖ ਦੀ ਉਸਤਤ ਕਰੀ। ਈਰੀਓ ਭੰਬੀਰੀਓ ਲਿੱਤਾ ਘਰ ਕਿਹੜਾ, ਅੰਬਾਂ ਵਾਲੀ ਕੋਠੜੀ ਅਨਾਰਾਂ ਵਾਲਾ ਵਿਹੜਾ। ਬਾਬੇ ਨਾਨਕ ਦਾ ਘਰ ਕਿਹੜਾ, ਹਾਂ ਕਿਹੜਾ, ਈਰੀਓ ਭੰਬੀਰੀਓ ਲਿੱਤਾ ਘਰ ਕਿਹੜਾ। ਮੰਜੇ ਉੱਤੇ ਵਿਛੇ ਵਿਛੌਣੇ ਨੂੰ ਝਾੜ ਕੇ ਵਿਛਾਉਂਦੀ ਗਾ ਰਹੀ ਹੈ। ਦੇਈਂ ਦੇਈਂ ਵੇ ਬਾਬਲਾ ਉਸ ਘਰੇ, ਜਿੱਥੇ ਝੋਟੀਆਂ ਹੋਵਣ 60, ਇੱਕ ਰਿੜਕਾਂ ਇੱਕ ਜਮਾਵਾਂ ਵੇ ਮੇਰਾ ਚਾਟੀਆਂ ਦੇ ਵਿੱਚ ਹੱਥ, ਬਾਬਲਾ ਤੇਰਾ ਪੁੰਨ ਹੋਸੀ, ਬਾਬਲਾ ਤੇਰਾ ਪੁੰਨ ਹੋਸੀ, ਵੇ ਜਿੱਥੇ ਝੋਟੀਆਂ ਹੋਵਣ 60। ਫਿਰ ਉਹ ਗਾਉਂਦੀ ਗਾਉਂਦੀ ਆਹ ਗੀਤ ਗਾਉਣ ਲੱਗ ਪਈ। ਸਾਡਾ ਚਿੜੀਆਂ ਦਾ ਚੰਬਾ ਵੇ ਬਾਬਲ ਅਸਾਂ ਉੱਡ ਜਾਣਾ, ਸਾਡੀ ਲੰਮੀ ਉਡਾਰੀ ਵੇ ਪਤਾ ਨਹੀਂ ਕਿਹੜੇ ਦੇਸ ਜਾਣਾ। ਗਾਉਂਦੀ ਗਾਉਂਦੀ ਦੇ ਦਿਲ ਵਿੱਚੋਂ ਧਾਹ ਨਿਕਲ ਆਈ। ਉਹ ਗਾਉਂਦੀ ਗਾਉਂਦੀ ਜ਼ਮੀਨ ਉੱਤੇ ਬੈਠ ਗਈ ਅਤੇ ਆਪ ਬੋਲ ਰਹੀ ਹੈ, ਦਿਲਜਾਨ ਧੀਏ, ਪਤਾ ਸੀ ਇੱਕ ਦਿਨ ਆਹ ਵੀ ਦਿਨ ਆਉਣਾ ਹੈ, ਮਾਂ ਧੀ ਦਾ ਵਿਛੋੜਾ ਪੈ ਜਾਣਾ ਹੈ। ਪਤਾ ਨਹੀਂ ਕਿਸ ਚੰਦਰੇ ਨੇ ਆਹ ਰੀਤ ਬਣਾਈ ਹੈ। ਮਾਫ਼ ਕਰੀਂ ਧੀਏ, ਧੀਆਂ ਤਾਂ ਰਾਜੇ ਨਹੀਂ ਘਰ ਰੱਖ ਸਕੇ, ਪਰ ਤੇਰੇ ਜਾਣ ਨਾਲ ਮੈਂ ਤਾਂ ਜਮਾਂ ਇਕੱਲੀ ਰਹਿ ਜਾਣਾ ਹੈ। ਮਾਫ਼ ਕਰੀਂ। ਧੀਏ, ਮੇਰੇ ਗਰੀਬੜੀ ਕੋਲ ਤੈਨੂੰ ਦੇਣ ਲਈ ਦੁਆਵਾਂ ਤੋਂ ਸਿਵਾਏ ਹੋਰ ਕੁਝ ਵੀ ਨਹੀਂ। ਸੋਚੀਂ ਪਈ ਕਰਤਾਰੋ ਪਤਾ ਨਹੀਂ ਕਦੋਂ ਆਪਣੇ ਖ਼ਿਆਲਾਂ ਵਿੱਚ ਖੋਈ ਬੋਲਣ ਲੱਗ ਪਈ। ਜੇ ਅੱਜ ਜੱਗਾ ਹੁੰਦਾ ਤਾਂ ਪੁੱਤ ਤੈਨੂੰ ਐਂ ਖਾਲੀ ਹੱਥ ਥੋੜ੍ਹੀ ਨਾ ਤੋਰਦਾ, ਸੱਤੇ ਸਮੁੰਦਰਾਂ ਜਿੰਨੀ ਦੌਲਤ ਦੇ ਕੇ ਤੋਰਦਾ। ਬਹੁਤ ਵੱਡਾ ਜਿਗਰਾ ਸੀ ਉਸਦਾ, ਤੂੰ ਤਾਂ ਉਸਦੀ ਲਾਡੋ ਸੀ, ਦਿਲ ਜਾਨ ਸੀ ਉਸਦੀ। ਖ਼ਿਆਲੀਂ ਪਈ ਕਰਤਾਰੋ ਦੇ ਤਿੱਪ-ਤਿੱਪ ਹੰਝੂ ਗਿਰ ਰਹੇ ਹਨ। ਫਿਰ ਉਹ ਰੋਂਦੀ-ਰੋਂਦੀ ਗਾਉਣ ਲੱਗੀ। ਤੇਰੇ ਮਹਿਲਾਂ ਦੇ ਵਿੱਚ ਵਿੱਚ ਵੇ ਬਾਬਲ ਵੇ ਡੋਲਾ ਨਹੀਂਓਂ ਲੰਘਣਾ, ਇੱਕ ਇੱਟ ਪੁਟਾ ਦਿਆਂ ਧੀਏ ਤੂੰ ਘਰ ਆਪਣੇ। ਧਾਹਾਂ ਮਾਰ-ਮਾਰ ਕੇ ਰੋ ਰਹੀ ਹੈ ਕਰਤਾਰੋ। ਰੋਂਦੀ-ਰੋਂਦੀ ਚੁੱਪ ਹੋਈ ਤੇ ਬੋਲੀ। ਬੋਲੀਏ, ਸੁੱਖੀ ਸਾਂਦੀ ਆਹ ਕੀ ਕਰਦੀ ਏਂ? ਕਿੰਨੇ ਕੰਮ ਪਏ ਨੇ ਕਰਨ ਨੂੰ, ਧੀ ਤੋਰਨੀ ਐ। ਉੱਠ, ਉੱਠ ਕੇ ਆਹਰੇ ਲੱਗ। ਸਭ ਤੋਂ ਪਹਿਲਾਂ ਆਹ ਖੁਸ਼ਖਬਰੀ ਆਪਣੇ ਵੀਰ ਢਿਮਰੀ ਨੂੰ ਦਿੰਦੀ ਆਂ। ਬੀਹੀ ਵਿੱਚ ਖੇਡਦੇ ਜਵਾਕ ਨੂੰ ਢਿਮਰੀ ਘਰੇ ਭੇਜਿਆ ਹੈ ਰੁੱਕਾ ਦੇ ਕੇ। ਢਿਮਰੀ ਸੁਨੇਹਾ ਮਿਲਦੇ ਸਾਰ ਹੀ ਆ ਗਿਆ ਤੇ ਬੋਲਿਆ, ਥਮਾ ਮੈਨੂੰ ਯਾਦ ਕਰਿਆ, ਕਿਆ ਬਾਤ ਹੋ ਗਈ? ਬਹਿ ਜਾ ਵੀਰ, ਸੁੱਖ ਨਾਲ ਖੁਸ਼ਖਬਰੀ ਐ। ਪੂਰੀ ਗੱਲ ਦੱਸਦੀ ਕਰਤਾਰੋ ਬੋਲੀ, ਕੁੜੀ ਦੇ ਮਾਮੇ ਨੂੰ ਵਧਾਈਆਂ।
ਵਧੋ ਭਾਈ, ਤਮਾਂ ਵੀ ਵਧੋ, ਯਹ ਤੋ ਬਹੁਤ ਬੜੀ ਬਾਤ ਹੋ ਗਈ। ਕਹਾਂ ਹੈ ਮਾਰੀ ਬੇਟੀ? ਢਿਮਰੀ ਇੱਧਰ-ਉੱਧਰ ਦੇਖਦਾ ਬੋਲਿਆ। ਉਹ ਤਾਂ ਚੰਡੀਗੜ੍ਹ ਗਈ ਐ, ਕਾਕਾ ਜੀ ਲੈ ਗਏ ਨਾਲ ਕੱਪੜਾ ਲੱਤਾ ਲੈਣ ਲਈ। ਮੈਂ ਤਾਂ ਐਂ ਕਹਿੰਦੀ ਆਂ, ਸਰਦਾਰਨੀ ਦੇ ਬਹੁਤ ਅਹਿਸਾਨ ਨੇ ਸਾਡੇ ਉੱਤੇ, ਕਿਉਂ ਨਾ ਆਪਾਂ ਉਸ ਨੂੰ ਵੀ ਖੁਸ਼ਖਬਰੀ ਸੁਣਾ ਆਈਏ? ਕਰਤਾਰੋ ਢਿਮਰੀ ਨਾਲ ਸਲਾਹ ਕਰਦੀ ਬੋਲੀ। ਯੂ ਬਾਤ ਵੀ ਠੀਕ ਆ। ਅਗਲਾ ਬਾਅਦ ਮਾ ਇਤਰਾਜ਼ ਕਰੇ ਕਿ ਮਾਨੂੰ ਤੋ ਬਤਾਇਆ ਨੀ। ਮੈਂ ਥਾਰੇ ਸਾਥ ਚਲੂੰ, ਪਰ ਮੈਂ ਸਰਦਾਰਾਂ ਕੇ ਥੋੜ ਨਹੀਂ ਜਾਊਂ, ਮੈਂ ਬਾਹਰ ਹੀ ਖੜੂੰ। ਢਿਮਰੀ ਆਪਣੀ ਰਾਏ ਦਿੰਦਾ ਬੋਲਿਆ। ਢਿਮਰੀ ਬਾਹਰ ਖੜ੍ਹ ਗਿਆ ਅਤੇ ਕਰਤਾਰੋ ਸਰਦਾਰਾਂ ਦੇ ਅੰਦਰ ਚਲੀ ਗਈ। ਉਸਨੇ ਜਾ ਕੇ ਸਰਦਾਰਨੀ ਨੂੰ ਖੁਸ਼ਖਬਰੀ ਸੁਣਾਈ ਤਾਂ ਸਰਦਾਰਨੀ ਬੋਲੀ, ਐਵੇਂ ਲੋਕੀਂ ਧੀਆਂ ਨੂੰ ਨਿੰਦੀ ਜਾਂਦੇ ਨੇ, ਇਹ ਵਿਚਾਰੀਆਂ ਤਾਂ ਆਪਣੇ ਲੇਖ ਆਪ ਲਿਖਵਾ ਕੇ ਆਉਂਦੀਆਂ ਨੇ। ਪਤਾ ਸੀ ਕਿਤੇ ਕਿ। ਚੱਲ ਚੰਗਾ ਹੋਇਆ ਕਰਤਾਰੋ, ਵਧਾਈਆਂ ਭਾਈ ਤੈਨੂੰ। ਸਰਦਾਰਨੀ ਅੰਦਰ ਗਈ ਅਤੇ ਕਰਤਾਰੋ ਨੂੰ 50,000 ਰੁਪਏ ਦਿੰਦੀ ਬੋਲੀ, ਆਹ ਸਾਡੇ ਵੱਲੋਂ ਸ਼ਗਨ ਆ ਦਿਲਜਾਨ ਲਈ। ਖੜ੍ਹ ਜਾ, ਬੋਝੇ ਵਿੱਚ ਹੱਥ ਪਾ ਕੇ 1000 ਹੋਰ ਜੋੜਦੀ ਬੋਲੀ, ਰੱਬ ਖੁਸ਼ੀਆਂ ਸਵਾਈਆਂ ਕਰੇ। ਕੋਲ ਅੰਦਰ ਬੈਠਕ ਵਿੱਚ ਦਾਰਾ ਅਤੇ ਉਸਦਾ ਦੋਸਤ ਪੈੱਗ ਲਾਉਣ ਲੱਗੇ ਹਨ। ਉਹਨਾਂ ਨੇ ਮਾਂ ਅਤੇ ਕਰਤਾਰੋ ਵਿੱਚ ਹੋਈ ਸਾਰੀ ਗੱਲ ਸੁਣ ਲਈ। ਦਾਰਾ ਬੋਤਲ ਦਾ ਡੱਟ ਪੱਟਦਾ ਬੋਲਿਆ, ਜੱਟ ਹੱਥ ਆਈ ਬੋਤਲ ਦਾ ਡੱਟ ਕੋਈ ਹੋਰ ਪੱਟ ਜਾਵੇ। ਇਹ ਤਾਂ ਸ਼ੇਰ ਦੇ ਜਬਾੜੇ ਵਿੱਚੋਂ ਸ਼ਿਕਾਰ ਖੋਹਣ ਵਾਲੀ ਗੱਲ ਐ। ਸਾਲੀ ਜਦੋਂ ਦੀ ਦੇਖੀ ਐ, ਪਾਰੇ ਵਾਂਗੂੰ ਹੱਡਾਂ ਵਿੱਚ ਉਤਰ ਗਈ ਐ। ਐਂ ਕਿਵੇਂ ਲੰਘ ਜਾਊ ਸੁੱਕੀ, ਮੇਰੇ ਸਾਲੇ ਦੀ ਸੁਹਾਗ ਰਾਤ ਮਨਾ ਕੇ ਭੇਜਾਂਗੇ। ਚੱਕ ਪੈੱਗ ਚੱਕ, ਲਗਾਉਂਦੇ ਆਂ ਕੋਈ ਜੁਗਾੜ। ਦਾਰਾ ਗਲਾਸ ਇੱਕੋ ਘੁੱਟ ਵਿੱਚ ਖਾਲੀ ਕਰਦਾ ਬੋਲਿਆ। ਸ਼ਾਮ ਨੂੰ ਦਿਲਜਾਨ ਨੂੰ ਆਤਮਵੀਰ ਘਰ ਛੱਡ ਕੇ ਮੁੜ ਗਿਆ। ਦਿਲਜਾਨ ਸਾਰੇ ਦਿਨ ਦੀ ਕਰੀ ਖਰੀਦੋ-ਫਰੋਖਤ ਮੰਜੇ ਉੱਤੇ ਖਿਲਾਰੀ ਬੈਠੀ ਹੈ। ਬਹੁਤ ਚਾਅ ਨਾਲ ਆਪਣੀ ਮਾਂ ਨੂੰ ਸਾਰਾ ਕੁਝ ਦਿਖਾ ਰਹੀ ਹੈ। ਫਿਰ ਉਹ ਮੋਬਾਈਲ ਫੋਨ ਕੱਢ ਕੇ ਬੋਲੀ, ਦੇਖ ਮਾਂ, ਮੈਨੂੰ ਆਤਮਵੀਰ ਨੇ ਫੋਨ ਵੀ ਲੈ ਕੇ ਦਿੱਤਾ। ਇੱਕ ਫੋਨ ਮੈਂ ਤੈਨੂੰ ਵੀ ਲੈ ਦਿਊਂ, ਫਿਰ ਆਪਾਂ ਰੋਜ਼ ਦੁੱਖ-ਸੁੱਖ ਕਰਿਆ ਕਰਾਂਗੀਆਂ ਫੋਨ ਉੱਤੇ। ਮੈਂ ਰੋਜ਼ ਤੇਰਾ ਹਾਲ-ਚਾਲ ਪੁੱਛਿਆ ਕਰੂੰ ਫੋਨ ਉੱਤੇ। ਫੋਨ ਲੈ ਕੇ ਦਿਲਜਾਨ ਬਾਹਰ ਵਿਹੜੇ ਵਿੱਚ ਚਲੀ ਗਈ ਅਤੇ ਆਤਮਵੀਰ ਨੂੰ ਫੋਨ ਮਿਲਾ ਲਿਆ। ਹੈਲੋ, ਤੁਸੀਂ ਘਰ ਪਹੁੰਚ ਗਏ? ਮੈਂ ਸਾਰਾ ਸਮਾਨ ਦਿਖਾ ਦਿੱਤਾ ਮਾਂ ਨੂੰ। ਉਹ ਕਹਿੰਦੀ ਮੁੰਡੇ ਦਾ ਇੰਨਾ ਖਰਚਾ ਕਿਉਂ ਕਰਵਾਇਆ? ਤੁਸੀਂ ਕੀ ਕਰਦੇ ਸੀ? ਮੈਂ ਤੇਰੇ ਫੋਨ ਦਾ ਇੰਤਜ਼ਾਰ ਕਰਦਾ ਸੀ। ਗੱਲਾਂ ਕਰਕੇ ਆਤਮਵੀਰ ਬੋਲਿਆ। ਚੱਲ ਹੁਣ ਫੋਨ ਕੱਟ ਦਿਓ, ਸੌਂ ਜਾਓ, ਉਨੀਂਦਰੇ ਨਾਲ ਕੱਲ੍ਹ ਨੂੰ ਫੋਟੋਆਂ ਸੋਹਣੀਆਂ ਨਹੀਂ ਆਉਣਗੀਆਂ। ਨਹੀਂ ਨਹੀਂ, ਮੈਂ ਨਹੀਂ ਕੱਟਣਾ ਫੋਨ, ਮੈਂ ਅਜੇ ਹੋਰ ਗੱਲਾਂ ਕਰਨੀਆਂ ਨੇ। ਦਿਲਜਾਨ ਜਿੱਦ ਕਰਦੀ ਬੋਲੀ। ਕੱਲ੍ਹ ਨੂੰ? ਬੱਸ ਇੱਕ ਰਾਤ ਵਿਚਾਲੇ ਹੈ, ਪੂਰੀ ਰਾਤ ਕੋਲ ਬਿਠਾ ਕੇ ਗੱਲਾਂ ਹੀ ਤਾਂ ਕਰਨੀਆਂ ਨੇ ਤੇਰੇ ਨਾਲ। ਆਤਮਵੀਰ ਬੋਲਿਆ। ਫੋਨ ਕੱਟਦੀ ਦਿਲਜਾਨ ਬੋਲੀ, ਸਿਰਫ਼ ਗੱਲਾਂ, ਯਾਦ ਰੱਖਿਓ। ਅੱਜ ਦੀ ਰਾਤ ਕਿੰਨੀ ਲੰਮੀ ਲੱਗ ਰਹੀ ਹੈ, ਇਹ ਕੱਲ੍ਹ ਕਦੋਂ ਹੋਵੇਗੀ? Bye, love you, miss you sweetheart. Love you darlo. Atamveer ਬੋਲਿਆ।
ਜਸਪ੍ਰੀਤ ਵੀ ਆ ਗਈ ਹੈ। ਕਰਤਾਰੋ ਅਤੇ ਦਿਲਜਾਨ ਦਾ ਵੀਰ ਅੰਦਰ ਪੈ ਗਏ। ਢਿਮਰੀ ਬਾਹਰ ਵਿਹੜੇ ਵਿੱਚ ਪੈ ਗਿਆ ਹੈ। ਦਿਲਜਾਨ ਜਸਪ੍ਰੀਤ ਨੂੰ ਜੱਫੀ ਪਾਈ ਪਈ ਹੈ। ਜਸਪ੍ਰੀਤ ਬੋਲੀ, "ਹੌਲੀ ਸਾਹ ਤਾਂ ਆਉਣ ਦੇ, ਇੰਨੀ ਘੁੱਟ ਕੇ ਜੱਫੀ।" ਮੈਂ ਜਸਪ੍ਰੀਤ ਆ, ਜੀਜੂ ਨਹੀਂ। ਘੁੱਟ-ਘੁੱਟ ਕੇ ਜੱਫੀਆਂ ਤੂੰ ਕੱਲ੍ਹ ਨੂੰ ਪਾਈਂ। ਹਾ-ਹਾ-ਹਾ, ਚੁੱਪ। ਦਿਲਜਾਨ ਖੁਸ਼ ਹੁੰਦੀ ਬੋਲੀ। ਇਹ ਸੀ ਜੀ ਕਹਾਣੀ ਦਾ ਭਾਗ ਚੌਥਾ। ਕਹਾਣੀ ਦਾ ਭਾਗ ਪੰਜਵਾਂ ਕੱਲ੍ਹ ਆਵੇਗਾ ਜੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।